ਅਗਲੀ ਖਬਰ ਕਰੀਏ, ਅ, ਅੱਜ ਅਮਰੀਕਾ ਦੇ ਵਿੱਚ ਸੁਪਰੀਮ ਕੋਰਟ ਨੇ ਉਸ ਇੱਕ ਪਟੀਸ਼ਨ ਨੂੰ ਟੌਸ ਆਊਟ ਕਰ ਦਿੱਤਾ, ਬਾਹਰ ਕੱਢ ਦਿੱਤਾ, ਜਿਸ ਵਿੱਚ ਕੁਝ ਸੋਸ਼ਲ ਮੀਡੀਆ ਯੂਜ਼ਰਸ ਤੇ ਕੁਝ ਜਿਹੜੀਆਂ ਰਿਪਬਲਿਕਨ ਅਟਾਰਨੀ ਜਨਰਲਸ ਆ, ਉਹ ਇਹ ਦਾਅਵਾ ਕਰ ਰਹੇ ਸੀ ਵੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਸੋਸ਼ਲ ਮੀਡੀਆ ਕੰਪਨੀਆਂ ਦੇ ਨਾਲ ਮਿਲ ਕੇ ਕੰਟੈਂਟ ਆ ਉਸ ਨੂੰ ਰਿਮੂਵ ਕਰਵਾਇਆ ਹੈਗਾ ਆ। ਛੇ ਤਿੰਨ ਦੇ ਨਾਲ ਅ, ਇਸ ਦੇ ਉਲਟ ਜਿਹੜੀ ਉਹ ਵੋਟ ਪਾਈ ਗਈ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਅ, ਜਿਹੜਾ ਇਹ ਸਟੈਂਡ ਨਹੀਂ ਕਰਦਾ ਕੋਈ ਵੀ ਇਹ ਸੂ ਕਰਨ ਦੇ ਮਾਮਲੇ ਦੇ ਵਿੱਚ, ਕਿਉਂਕਿ ਕਹਿੰਦੇ ਵੀ ਕੰਟੈਂਟ ਮੋਡਰੇਸ਼ਨ ਦਾ ਇਹ ਜਿਹੜਾ ਇਸ਼ੂ ਆ ਅ, ਇਹ ਸਰਕਾਰ ਦੇ ਐਕਸ਼ਨਸ ਦਾ ਨਤੀਜਾ ਨਹੀਂ ਹੈਗਾ। ਮੈਜੋਰਟੀ ਦੇ ਲਈ ਰਾਈਟ ਕਰਦੇ ਹੋਏ ਕੰਜ਼ਰਵੇਟਿਵ ਜਸਟਿਸ ਐਮੀ ਕੌਨਰ ਬੈਰਟ, ਉਹਨਾਂ ਨੇ ਕਿਹਾ ਵੀ ਜਿਹੜੇ ਪਲੈਂਟਿਫਸ ਆ, ਜਿਨ੍ਹਾਂ ਚ ਅਟਾਰਨੀ ਜਨਰਲ ਨੇ ਲੂਜ਼ੀਆਨਾ ਦੇ ਤੇ ਮਜ਼ੂਰੀ ਦੇ ਤੇ ਪੰਜ ਸੋਸ਼ਲ ਮੀਡੀਆ ਦੇ ਯੂਜ਼ਰਸ, ਉਹ ਇਹ ਦਿਖਾਉਣ ਦੇ ਵਿੱਚ ਨਾਕਾਮਯਾਬ ਰਹੇ ਆ ਵੀ ਉਹਨਾਂ ਨੂੰ ਨੁਕਸਾਨ ਪਹੁੰਚਿਆ ਆ ਕੁਝ ਸਰਕਾਰੀ ਅਧਿਕਾਰੀਆਂ ਦੇ ਕਰਕੇ, ਅ, ਜਿਹੜਾ ਇਹਨਾਂ ਨੇ ਸੋਸ਼ਲ ਮੀਡੀਆ ਕੰਟੈਂਟ ਜਿਹੜਾ ਰਿਮੂਵ ਕਰਾਇਆ ਆ, ਉਸ ਉਹ ਜਿਹੜਾ ਇਸ ਦੇ ਵਿੱਚ ਦਾਅਵਾ ਕਰਦੇ ਆ। ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਸੋਸ਼ਲ ਮੀਡੀਆ ਪਲੇਟਫਾਰਮ ਇਹ ਅ, ਚਰਚਾ ਤੋਂ ਪਹਿਲਾਂ ਹੀ ਕੰਟੈਂਟ ਆ ਉਸ ਨੂੰ ਮੋਡਰੇਟ ਕਰ ਰਹੇ ਆ, ਰੂਟੀਨਲੀ ਮੋਡਰੇਟ ਕਰ ਰਹੇ ਆ, ਤੇ ਅ, ਜਿਹੜੀ ਕਹਿੰਦੇ ਵੀ ਇਹ ਕੋਅਰਜਨ ਹੋਣ ਤੋਂ ਪਹਿਲਾਂ ਵੀ। ਉਹ ਜੇ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦਾ ਕੰਪਨੀ ਦਾ ਤੇ ਬਾਈਡਨ ਪ੍ਰਸ਼ਾਸਨ ਦਾ ਬਚਾਅ ਤਾਂ ਜਿਹੜਾ ਇਸ ਚੀਜ਼ ਦੇ ਵਿੱਚ ਜ਼ਰੂਰ ਹੋ ਗਿਆ ਆ, ਪਰ ਅੰਦਰ ਖਾਤੇ ਲੋਕ ਇਹ ਅਜੇ ਵੀ ਮੰਨਦੇ ਆ ਵੀ ਬਹੁਤ ਸਾਰਾ ਜਿਹੜੀਆਂ ਸੋਸ਼ਲ ਮੀਡੀਆ ਕੰਪਨੀਆਂ ਆ, ਉਹ ਸਰਕਾਰਾਂ ਦੇ ਕਹਿਣ ਦੇ ਉੱਤੇ ਕਈ ਚੀਜ਼ਾਂ ਨੂੰ ਰੋਕਦੀ ਆ, ਕਈ ਚੀਜ਼ਾਂ ਨੂੰ ਵਧਾਵਾ ਦਿੰਦੀ ਆ। ਇਸ ਦਾ ਸਿੱਧਾ ਜਿਹੜਾ ਉਦਾਹਰਨ Punjabi Radio U S A ਦੇ ਆਪਣੇ ਸੋਸ਼ਲ ਮੀਡੀਆ ਪੇਜਿਸ ਆ, ਜੋ ਕਿ ਇੰਡੀਅਨ ਸਰਕਾਰ ਦੇ ਕਹਿਣ ਦੇ ਉੱਤੇ ਉੱਥੇ ਉਹਨਾਂ ਨੇ ਬੰਦ ਕੀਤੇ ਆ। ਤੇ ਇੱਥੇ ਅਮਰੀਕਾ ਦੇ ਵਿੱਚ ਵੀ ਅਸੀਂ ਇਹ ਦੇਖਦੇ ਹਾਂ, ਨੋਟ ਕਰਦੇ ਹਾਂ, ਕਈ ਵਾਰੀ ਤੁਹਾਡੇ ਤੱਕ ਨੋਟੀਫਿਕੇਸ਼ਨਸ ਜਿਹੜੀਆਂ ਉਹ ਨਹੀਂ ਜਾਂਦੀਆਂ, ਨਹੀਂ ਪਹੁੰਚਦੀਆਂ ਆ, ਤੇ ਉਸ ਦੀ ਜਿਹੜੀ ਰੀਚ ਆ ਉਸ ਨੂੰ ਘਟਾ ਦਿੱਤਾ ਜਾਂਦਾ ਹੈਗਾ। ਪਰ ਅੱਜ ਅ, ਸੁਪਰੀਮ ਕੋਰਟ ਨੇ ਇਹ ਜਿਹੜਾ ਕਲੇਮ ਉਸ ਨੂੰ ਬਾਹਰ ਕੱਢ ਦਿੱਤਾ, ਉਸ ਦੇ ਉੱਤੇ ਇੱਕ ਹਿਸਾਬ ਦੇ ਨਾਲ ਨਾ ਕਰ ਦਿੱਤੀ ਜਿਹੜਾ ਇਹ ਦਾਅਵਾ ਜਿਹੜੇ ਕੁਝ ਰਿਪਬਲਿਕਨ ਅਟਾਰਨੀ ਜਨਰਲ ਤੇ ਜਿਹੜੇ ਸੋਸ਼ਲ ਮੀਡੀਆ ਦੇ ਯੂਜ਼ਰਸ ਨੇ ਕੀਤਾ ਸੀਗਾ ਵੀ ਸਰਕਾਰ ਦੇ ਕਹਿਣ ਦੇ ਉੱਤੇ ਕੰਟੈਂਟ ਨੂੰ ਰਿਮੂਵ ਕੀਤਾ ਆ, ਕਿਉਂ ਅ, ਪਰ ਇਹ ਦਿਖਾਉਣ ਚ ਨਾਕਾਮਯਾਬ ਰਿਹਾ ਵੀ ਉਸ ਦੇ ਨਾਲ ਜਿਹੜਾ ਉਹ ਸਾਨੂੰ ਨੁਕਸਾਨ ਅ, ਜਿਹੜਾ ਉਹ ਪਹੁੰਚਿਆ ਹੈਗਾ ਆ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਵਿੱਚ ਅ, ਜਿਹੜਾ ਆਪਾਂ ਦੇਖਦੇ ਹਾਂ ਵੀ ਹੋਰ ਵੀ ਜਿਹੜੇ ਅਹਿਮ ਅ, ਜਿਹੜੇ ਫੈਸਲੇ ਆ ਉਹ ਨਾਲ ਦੇ ਨਾਲ ਅ, ਚੱਲ ਰਹੇ ਹੈਗੇ ਆ। ਅ, ਆਉਂਦੇ ਸਮੇਂ ਦੇ ਵਿੱਚ ਆਪਾਂ ਜਿੱਦਾਂ ਕੱਲ੍ਹ ਵੀ ਜਿਹੜਾ ਡਿਸਕਸ ਕੀਤਾ ਸੀ ਵੀ ਉਹਨਾਂ ਨੇ ਹੋਰ ਵੀ ਅਹਿਮ ਅ, ਜਿਹੜੇ ਅ, ਜਿਹੜੀਆਂ ਸੁਣਵਾਈਆਂ ਆ ਅਗਲੇ ਸੈਸ਼ਨ ਦੇ ਵਿੱਚ ਲੈਣੀਆਂ ਹੈਗੀਆਂ।
ਜੀ।